ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਵੀਡੀਓ ਗੰਨੇ ਦੇ ਜੂਸ ਦੀ, ਜੋ ਕਿ YouTube ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਆਪਾਂ ਸੋਚਿਆ ਚਲੋ ਆਪਾਂ ਵੀ ਤੁਹਾਡੇ ਨਾਲ ਲਾਈਵ ਇਹ ਵੀਡੀਓ ਰਿਜ਼ਲਟ ਦਿਖਾਈਏ ਤੁਹਾਨੂੰ ਵੀ ਗੰਨੇ ਦਾ ਜੂਸ ਆਪਾਂ ਬਣਾ ਸਕਦੇ ਹਾਂ ਇਹਦਾ ਕਿ ਨਹੀਂ, ਵੀ ਉਹ ਟੇਸਟ ਗੰਨੇ ਦਾ ਆਉਂਦਾ ਕਿ ਨਹੀਂ। ਤੇ ਅੱਜ ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ ਨਾਲ ਨਾਲ ਵੀਡੀਓ ਦੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਕਰਦੇ ਆਪਾਂ ਵੀਡੀਓ ਸ਼ੁਰੂ, ਬਣਾਈਏ ਗੰਨੇ ਦਾ ਜੂਸ ਬਿਨਾਂ ਗੰਨੇ ਤੋਂ। ਤੇ ਜੂਸ ਬਣਾਉਣ ਲਈ ਜੀ ਇਹ ਆਪਾਂ ਨੇ ਲੈ ਲਿਆ ਗੁੜ, ਤੇ ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਵੱਧ ਘੱਟ ਜਿੰਨਾ ਕੁ ਤੁਸੀਂ ਬਣਾਉਣਾਗਾ, 2 ਗਲਾਸ ਦੇ ਹਿਸਾਬ ਨਾਲ ਜਾਂ 3 ਦੇ 4 ਦੇ ਹਿਸਾਬ ਨਾਲ। ਤੇ ਇਹਨੂੰ ਆਪਾਂ ਹੁਣ ਬਰੀਕ ਭੰਨ ਲਾਂਗੇ ਜੀ, ਬਰੀਕ ਬਰੀਕ ਪੀਸ ਕਰ ਲਾਂਗੇ ਇਹਦੇ ਗੁੜ ਦੇ। ਗੁੜ ਆਪਾਂ ਨੇ ਬਰੀਕ ਇਹ ਇਸ ਤਰੀਕੇ ਨਾਲ ਭੰਨ ਲਿਆ ਜੀ। ਤੇ ਹੁਣ ਜਿਵੇਂ ਗੁੜ ਦੀ ਤਸੀਰ ਇਹ ਗਰਮ ਹੁੰਦੀ ਹੈ ਤੇ ਆਪਾਂ ਇਹਨੂੰ ਠੰਡਾ ਕਰਾਂਗੇ। ਤੇ ਠੰਡਾ ਕਰਨ ਲਈ ਇਹ ਆਪਾਂ ਨੇ ਲੈਤਾ ਮਟਕਾ, ਤੇ ਇਹਦੇ ਵਿੱਚ ਆਪਾਂ ਪਾਵਾਂਗੇ, ਇਹ ਮਿੱਟੀ ਦਾ ਬਰਤਨ ਲੈਤਾ ਆਪਾਂ ਨੇ ਘੜਾ ਛੋਟਾ ਜਿਹਾ, ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਗੁੜ। ਸਾਰਾ ਗੁੜ ਆਪਾਂ ਇਹਦੇ ਵਿੱਚ ਪਾ ਲੈਣਾ। ਇਸ ਤਰੀਕੇ ਨਾਲ ਗੁੜ ਪਾ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਤੇ ਗੁੜ ਆਪਾਂ ਸਾਰਾ ਇਹਦੇ ਵਿੱਚ ਪਾਤਾ ਜੀ ਪਾਣੀ 'ਚ, ਮਟਕੇ 'ਚ। ਤੇ ਹੁਣ ਆਪਾਂ ਉੱਤੋਂ ਇਹਨੂੰ ਢੱਕ ਕੇ ਰੱਖ ਦੇਣਾ ਅੱਧੇ ਘੰਟੇ ਲਈ। ਅੱਧੇ ਘੰਟੇ 'ਚ ਇਹਦੀ ਤਸੀਰ ਗੁੜ ਦੀ ਠੰਡੀ ਹੋ ਜੂਗੀ ਤੇ ਫਿਰ ਆਪਾਂ ਬਣਾਵਾਂਗੇ ਇਹਦਾ ਜੂਸ। ਲਓ ਜੀ, ਅੱਧਾ ਘੰਟਾ ਹੋ ਗਿਆ। ਹੁਣ ਆਪਾਂ ਗੁੜ ਵਾਲੇ ਪਾਣੀ ਨੂੰ ਸਾਰੇ ਨੂੰ ਪਾ ਲਾਂਗੇ ਇਹਦੇ ਵਿੱਚ ਜੂਸਰ ਜੱਗ 'ਚ। ਤੇ ਜੇਕਰ ਤੁਸੀਂ ਪਾਣੀ ਨੂੰ ਪੁਣਨਾ ਤਾਂ ਪੁਣ ਸਕਦੇ ਹੋ, ਕਿਉਂਕਿ ਗੰਨੇ ਦੇ ਗੁੜ ਦੇ ਵਿੱਚ ਕਈ ਵਾਰ ਨਾ ਕੋਈ ਜਿਵੇਂ ਗੰਨੇ ਦੇ ਉਹ ਹੁੰਦੇ ਹੈਗੇ ਡੱਕੇ ਵਗੈਰਾ, ਤੇ ਆਪਾਂ ਇਹਨੂੰ ਪੁਣਦੇ ਨਹੀਂ ਜੀ, ਆਪਾਂ ਇਹਨੂੰ ਇਦਾਂ ਹੀ ਪਾ ਲਾਂਗੇ ਜੱਗ ਦੇ ਵਿੱਚ। ਸਾਰਾ ਪਾਣੀ ਆਪਾਂ ਜੱਗ 'ਚ ਪਾ ਲਿਆ ਜੀ। ਤੇ ਲਓ ਜੀ, ਇੱਥੇ ਆਪਾਂ ਲੈ ਲਿਆ ਪੁਦੀਨਾ, ਇੱਕ ਨਿੰਬੂ ਚਾਹੀਦਾ ਆਪਾਂ ਨੂੰ, ਤੇ ਇਹ ਹੈਗਾ ਕਾਲਾ ਨਮਕ ਜੀ। ਇਹ ਤਿੰਨ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੁਣ। ਤੇ ਪੁਦੀਨੇ ਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਲਾਂਗੇ ਇਸ ਤਰੀਕੇ ਨਾਲ। ਲਓ ਜੀ, ਹੁਣ ਆਪਾਂ ਨਿੰਬੂ ਵੀ ਨਿਚੋੜ ਲਾਂਗੇ ਇਹਦੇ ਵਿੱਚ। ਤੇ ਕਾਲਾ ਨਮਕ ਵੀ ਆਪਾਂ ਵਿੱਚ ਪਾ ਲਾਂਗੇ ਜੀ ਇਹ। ਤੇ ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਠਾਰ ਹੋਰ ਬਣਾਉਣ ਲਈ ਤੇ ਇਹ 'ਚ ਆਪਾਂ ਪਾ ਦਾਂਗੇ ਬਰਫ਼ ਦੇ ਟੁਕੜੇ। ਤੇ ਹੁਣ ਆਪਾਂ ਇਹਨੂੰ ਉੱਤੋਂ ਬੰਦ ਕਰ ਲਾਂਗੇ। ਤੇ ਹੁਣ ਆਪਾਂ ਇਹਦਾ ਬਣਾਉਣੇ ਆ ਜੂਸ। ਲਓ ਜੀ, ਹੁਣ ਆਪਾਂ ਬਣਾਉਣੇ ਆ ਇਹਦਾ ਜੂਸ ਤੇ ਗੇੜੇ ਦਵਾ ਦਈਏ ਆਪਾਂ ਇਹਨੂੰ।
ਲਓ ਜੀ, ਹੁਣ ਆਪਾਂ ਗਲਾਸਾਂ 'ਚ ਕੱਢ ਲਗੇ ਜੂਸ। ਲਓ ਜੀ, ਆਪਾਂ ਗਲਾਸਾਂ 'ਚ ਪਾ ਲਿਆ ਜੂਸ। ਲਓ ਜੀ, ਉੱਤੋਂ ਆਪਾਂ ਹੋਰ ਠੰਡਾ ਕਰਨ ਲਈ ਇਹਨੂੰ ਪਾਤੀ ਬਰਫ਼ ਠੰਡੀ ਠੰਡੀ। ਤੇ ਬਹੁਤ ਹੀ ਵਧੀਆ ਆਪਣਾ ਸ਼ਰਬਤ ਬਣ ਕੇ ਤਿਆਰ ਆ ਗੰਨੇ ਦਾ। ਤੇ ਲਓ ਜੀ, ਆਪਣਾ ਠੰਡਾ ਠਾਰ ਗੰਨੇ ਦਾ ਜੂਸ ਬਣ ਕੇ ਤਿਆਰ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੂਸ ਬਣਾ ਕੇ ਇੱਕ ਵਾਰ ਜ਼ਰੂਰ ਪੀਓ। ਤੇ ਹੁਣ ਆਪਾਂ ਤੁਹਾਨੂੰ ਇਹਦਾ ਟੇਸਟ ਕਰਕੇ ਵੀ ਦਿਖਾਉਣੇ ਆ ਕਿੱਦਾਂ ਦਾ ਇਹਦਾ ਟੇਸਟ ਹੈਗਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜੂਸ ਪੀ ਕੇ ਦਿਖਾਉਣੇ ਆ, ਇਹ ਬਿਲਕੁਲ ਗੰਨੇ ਦੇ ਜੂਸ ਵਰਗਾ ਟੇਸਟ ਆਉਂਦਾ ਜਾਂ ਨਹੀਂ। ਤੇ ਫਿਰ ਤੁਹਾਨੂੰ ਦੱਸਦੇ ਆ ਰਿਵਿਊ ਇਹਦਾ। ਬਿਲਕੁਲ ਫਲੇਵਰ ਆ ਰਿਹਾ ਗੰਨੇ ਦੇ ਜੂਸ ਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਤੇ ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ ਵੀ ਇਹ ਆਪਾਂ ਗੁੜ ਤੋਂ ਤਿਆਰ ਕਰਿਆ। ਤੇ ਐਂ ਲੱਗਦਾ ਜਿਵੇਂ ਆਪਾਂ ਗੰਨੇ ਦਾ ਜੂਸ ਹੀ ਪੀ ਰਹੇ ਹੁੰਨੇ ਆਂਗੇ। ਤੇ ਘਰ 'ਚ ਹੀ ਆਪਾਂ ਠੰਡਾ ਠਾਰ ਜੀ ਗੰਨੇ ਦਾ ਜੂਸ ਬਿਨਾਂ ਗੰਨੇ ਤੋਂ ਬਣਾ ਸਕਦੇ ਆ। ਤੇ ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦਾਗਾ, ਬਹੁਤ ਹੀ ਜਲਦੀ। ਤੇ ਕਿਤੇ ਬਾਜ਼ਾਰ ਜਾਣ ਦੀ ਲੋੜ ਨਹੀਂ ਗੰਨੇ ਦਾ ਜੂਸ ਪੀਣ ਦੀ, ਤੇ ਘਰ 'ਚ ਬਣਾ ਕੇ ਪੀਓ ਜੀ ਇਸ ਤਰੀਕੇ ਨਾਲ। ਤੇ ਮੈਨੂੰ ਤਾਂ ਇਹ ਬਹੁਤ ਜ਼ਿਆਦਾ ਪਸੰਦ ਆਇਆ ਜੀ। ਤੇ ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਨਾ ਜੀ, ਬਣਾ ਕੇ ਪੀਣਾ ਗੰਨੇ ਦਾ ਜੂਸ। ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਇਆ ਜੀ। ਤੇ ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।